ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਕਰਦੇ ਹਾਂ ਆਪਾਂ ਗੱਲ ਪੰਜਾਬ ਵਿੱਚ ਪਾਣੀ ਦੀ ਸਮੱਸਿਆ ਦੀ। ਪਿਛਲੇ ਕਾਫੀ ਸਮੇਂ ਤੋਂ ਨਹਿਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ। ਗਰਮੀ ਦਾ ਕਹਿਰ ਚੱਲ ਰਿਹਾ। ਗਰਮੀ ਜ਼ਿਆਦਾ ਹੋਣ ਕਰਕੇ ਮੋਟਰਾਂ ਤੇ ਬਿਜਲੀਆਂ ਦੇ ਵੀ ਕੱਟ ਲੱਗਣ ਲੱਗ ਪਏ ਹਨ। ਨਹਿਰਾਂ ਵਿੱਚ ਅਜੇ ਤੱਕ ਪਾਣੀ ਨਹੀਂ ਛੱਡਿਆ। ਝੋਨੇ ਦੀ ਲਵਾਈ ਦੇ ਜੋ ਤਰੀਕ ਤੈਅ ਕੀਤੀ ਹੋਈ ਸੀ ਸਰਕਾਰ ਨੇ, ਉਹ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਤਰੀਕਾਂ ਦਿੱਤੀਆਂ ਸੀ, ਜੋ ਕਿ 11-12 ਤੋਂ ਸ਼ੁਰੂ ਹੋਣੀ ਸੀ ਤੇ 15 ਤੋਂ ਬਾਅਦ ਜਿਹੜਾ ਮਰਜ਼ੀ ਸਾਰੇ ਇਲਾਕੇ 'ਚ ਲਾ ਸਕਦੇ ਸੀ। ਤੇ 11 ਤਰੀਕ ਨੂੰ ਪਾਣੀ ਛੱਡਣ ਦਾ ਵਾਅਦਾ ਗੌਰਮੈਂਟ ਨੇ ਕੀਤਾ ਸੀ। ਅਜੇ ਤੱਕ ਕੁਝ ਨਹਿਰਾਂ ਤੇ ਉਹਨਾਂ ਨੇ ਸਫਾਈ ਵੀ ਨਹੀਂ ਕੀਤੀ ਹੋਈ ਤੇ ਬਾਕੀ ਜੋ ਸਫਾਈ ਕੀਤੀ ਵੀ ਹੋਈ, ਉਹਨਾਂ ਨਹਿਰਾਂ ਦੇ ਵਿੱਚ ਅਜੇ ਤੱਕ ਪਾਣੀ ਨਹੀਂ ਛੱਡਿਆ। ਜਦੋਂ ਤੱਕ ਪਾਣੀ ਨਹੀਂ ਛੱਡੂਗੀ ਤਾਂ ਉਹ ਝੋਨਾ ਕਿੱਦਾਂ ਲੱਗੂਗਾ? ਇੱਕ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਵੱਧ ਤੋਂ ਵੱਧ ਨਹਿਰਾਂ ਦਾ ਪਾਣੀ ਲਾਓ ਤਾਂ ਕਿ ਜ਼ਮੀਨ ਦਾ ਜਿਹੜਾ ਪਾਣੀ ਦਾ ਪੱਧਰ ਆ, ਉਹ ਥੱਲੇ ਨਾ ਜਾਵੇ। ਕਿ ਜਦੋਂ ਆਪਾਂ ਮੋਟਰਾਂ ਰਾਹੀਂ ਪਾਣੀ ਲਾਉਂਦੇ ਹਾਂ ਤਾਂ ਜਿਹੜਾ ਤਹਿ ਸਾਡੀ ਧਰਤੀ ਦੀ ਪਾਣੀ ਦੀ ਥੱਲੇ ਜਾ ਰਹੀ ਹੈ। ਤੇ ਅਸੀਂ ਗੌਰਮੈਂਟ ਨੂੰ ਇਹ ਅਪੀਲ ਕਰਦੇ ਹਾਂ ਕਿ ਜਿਹੜਾ ਪਾਣੀ ਆ, ਉਹ ਜਲਦੀ ਤੋਂ ਜਲਦੀ ਨਹਿਰਾਂ ਵਿੱਚ ਛੱਡਿਆ ਜਾਵੇ ਤਾਂ ਜੋ ਮੋਟਰਾਂ ਘੱਟ ਚਲਾ ਸਕਣ ਤੇ ਨਹਿਰ ਦਾ ਪਾਣੀ ਜ਼ਿਆਦਾ ਵਰਤ ਸਕਣ, ਜਿਹਦੇ ਨਾਲ ਧਰਤੀ ਹੇਠਲੇ ਪਾਣੀ ਦਾ ਜਿਹੜਾ ਪੱਧਰ ਆ, ਉਹ ਉੱਚਾ ਰਵੇ, ਨੀਵਾਂ ਨਾ ਜਾਵੇ। ਪੰਜਾਬ ਦੇ ਵਿੱਚ ਤਾਂ ਹੋਰ ਵੀ ਪਾਣੀ ਦੀ ਸਮੱਸਿਆ ਹੈ ਕਿ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਾਣੀ ਦੀ ਸਮੱਸਿਆ, ਪੱਧਰ ਥੱਲੇ ਚਲੇ ਗਿਆ, ਉਹਨਾਂ ਇਲਾਕਿਆਂ ਵਿੱਚ ਕਲੈਕਟਰ ਦੀ ਮਨਜ਼ੂਰੀ ਤੋਂ ਬਿਨਾਂ ਤੁਸੀਂ ਬੋਰ ਨਹੀਂ ਕਰਾ ਸਕਦੇ। ਇਸ ਕਰਕੇ ਅਸੀਂ ਗੌਰਮੈਂਟ ਨੂੰ ਅਪੀਲ ਕਰਦੇ ਹਾਂ ਕਿ ਨਹਿਰਾਂ ਦੇ ਵਿੱਚ ਜਲਦੀ ਤੋਂ ਜਲਦੀ ਪਾਣੀ ਛੱਡਿਆ ਜਾਵੇ ਤਾਂ ਜੋ ਜਿਹੜੇ ਕਿਸਾਨ ਆ, ਆਪਣਾ ਜਲਦੀ ਜਲਦੀ ਝੋਨਾ ਲਾ ਸਕਣ ਤੇ ਆਪਣਾ ਪਰਿਵਾਰ ਪਾਲ ਸਕਣ। ਇਸ ਵੀਡੀਓ ਨੂੰ ਮੇਰੇ ਕਿਸਾਨ ਵੀਰੋ ਵੱਧ ਤੋਂ ਵੱਧ ਸ਼ੇਅਰ ਕਰੋ, ਸਰਕਾਰ ਦੇ ਕੰਨਾਂ ਤੱਕ ਇਹ ਅਪੀਲ ਸਾਡੀ ਪਹੁੰਚ ਜਾਵੇ ਤੇ ਉਹਦੇ ਕੰਨ ਖੁੱਲ੍ਹ ਜਾਣ ਤੇ ਸਾਡਾ ਨਹਿਰਾਂ 'ਚ ਪਾਣੀ ਜਲਦੀ ਜਲਦੀ ਛੱਡ ਦਿੱਤਾ ਜਾਵੇ।